ਹਾਂਜੀ, ਤੁਸੀਂ ਵੇਖ ਰਹੇ ਹੋ FikarmandMedia ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ FikarmandMedia ਪਹੁੰਚਿਆ ਅੰਮ੍ਰਿਤਸਰ ਰੋਡ, ਟੀਚਰ ਕਲੋਨੀ, ਦਸ਼ਮੇਸ਼ ਪਾਰਕ ਮੋਗਾ ਵਿਖੇ। ਸੋ ਤੁਸੀਂ ਵੇਖ ਰਹੇ ਹੋ ਕਿ ਇੱਥੇ ਸਿਵੇ ਰੁਜ਼ਗਾਰ ਬਾਜ਼ਾਰ ਮੇਲਾ ਲੱਗਿਆ ਹੋਇਆ ਹੈ। ਔਰਗੈਨਿਕ ਯਾਨੀ ਕਿ ਬਿਨਾਂ ਰੇਹ ਸਪਰੇਅ ਤੋਂ ਜਿਹੜਾ ਸਮਾਨ ਹੈ, ਚਾਹੇ ਸਬਜ਼ੀਆਂ ਹੋਣ, ਸ਼ਹਿਦ ਹੋਵੇ, ਅਚਾਰ ਹੋਵੇ, ਗੁੜ ਹੋਵੇ, ਚਾਹ ਪੱਤੀ ਹੋਵੇ ਜਾਂ ਦਾਲਾਂ ਹੋਣ, ਉਹਦੇ ਪ੍ਰਤੀ ਇੱਥੇ ਸਟਾਲਾਂ ਲੱਗੀਆਂ। ਤੇ ਸੋ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਉਹਨਾਂ ਸਟਾਲਾਂ ਤੇ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੌਨਸਨ ਗਿੱਲ ਮੇਰਾ ਨਾਮ ਹੈ, ਡਿਸਟ੍ਰਿਕਟ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਜੀ ਮੈਂ। ਔਰ ਮਤਲਬ ਹੁਣ ਕਾਫੀ ਟਾਈਮ ਮੈਨੂੰ ਡਗਰੂ ਦੇ ਵਿੱਚ ਰਹਿੰਦਿਆਂ ਨੂੰ ਹੋ ਗਿਆ। ਤੇ ਆਪਣਾ ਮੈਂ ਆਪਣਾ ਚਾਹ ਪੱਤੀ ਵਗੈਰਾ, ਜਿਵੇਂ ਤੁਸੀਂ ਹੁਣ ਰੈੱਡ ਲੇਬਲ ਵਗੈਰਾ ਨੂੰ ਪੀਂਦੇ ਆ ਚਾਹਾਂ, ਤਾਜ ਮਹਿਲ ਵਗੈਰਾ, ਬਾਲ ਬੱਕੜੀ ਵਗੈਰਾ ਚਾਹਾਂ ਬਹੁਤ ਮਹਿੰਗੀਆਂ ਵਾ। ਮਤਲਬ ਜਿਹੜੀ ਇਹ ਮੇਰੇ ਕੋਲੇ ਚਾਹ ਵਾ, ਇਹ ਦੇਸੀ ਤਰੀਕੇ ਦੀ ਹੁੰਦੀ ਆ, ਜਿਹੜੇ ਦੇਸੀ ਕੁਦਰਤੀ ਫਾਰਮਿੰਗ ਕਰਦੇ ਆ ਆਪਣੇ ਅਸਾਮ ਦੇ ਡਾਰਜਲਿੰਗ ਦੋ ਹੀ ਚਾਹਾਂ ਹੁੰਦੀਆਂ ਵਾ ਜੀ। ਤੇ ਮੇਰੇ ਕੋਲੇ ਅਸਾਮ ਤੋਂ ਆਉਂਦੀ ਇਹ ਚਾਹ, ਸਪੈਸ਼ਲ ਹੁੰਦੀ ਸਾਡੇ ਕੋਲੇ। ਤੇ ਆਲਮੋਸਟ ਇਹ ਕਾਫੀ ਦੂਰ ਦੂਰ ਤੱਕ ਜਾ ਚੁੱਕੀ ਹੈ ਹੁਣ ਤੱਕ ਦੀ ਮੇਰੀ ਚਾਹ। ਔਰ ਇਹਦੇ 'ਚ ਖਾਸੀਅਤ ਇਹ ਹੈ ਕਿ ਜਿੱਥੇ ਤੁਸੀਂ ਤਿੰਨ ਤਿੰਨ ਚਮਚੇ, ਚਾਰ ਚਾਰ ਚਮਚੇ ਪਾਉਂਦੇ ਆ ਚਾਹ ਦੇ, ਮਤਲਬ ਇਹ 2 ਤੋਂ 3 ਕੱਪਾਂ ਦੇ ਵਿੱਚ ਅੱਧਾ ਚਮਚਾ ਤੇ 5 ਤੋਂ 7 ਕੱਪਾਂ ਦੇ ਵਿੱਚ ਇੱਕ ਚਮਚਾ। ਔਰ ਮੈਂ ਆਪਣੇ ਘਰ ਵੀ ਇਹੀ ਪੀਂਦਾ ਵਾਂ ਔਰ ਜਿਹੜੇ ਮੇਰੇ ਗਾਹਕ ਲੱਗੇ ਹੋਏ ਆ ਉਹੀ ਮੈਂ ਉਹਨਾਂ ਨੂੰ ਵੀ ਮੈਂ ਇਹੀ ਦਿੰਦਾ ਵਾਂ। ਕੋਈ ਮੇਰੇ ਕੋਲ ਹੋਰ ਅਦਰ ਬ੍ਰਾਂਡ ਕੋਈ ਹੈ ਨਹੀਂਗਾ। ਔਰ ਜੇ ਆਪਾਂ ਰੇਟ ਦੀ ਗੱਲ ਕਰੀਏ, ਜਿਵੇਂ ਤਾਜ ਮਹਿਲ 630 ਰੁਪਏ ਆ, ਬਾਲ ਬੱਕੜੀ ਵੀ 700-800 ਰੁਪਏ ਆ, ਰੈੱਡ ਲੇਬਲ ਵੀ ਇੰਨੀ ਆ। ਮਤਲਬ ਕਾਫੀ ਬ੍ਰਾਂਡਡ ਚਾਹਾਂ ਆ ਜਾਂਦੀਆਂ ਵਾ। ਔਰ ਇਹ 380 ਰੁਪਏ ਦੀ ਕਿਲੋ ਵੇਚਦਾ ਮੈਂ।
ਜੀ।
ਤੇ ਤੁਸੀਂ ਇਹਨੂੰ ਪਾਈਆ ਜਿਹਨੇ ਯੂਜ਼ ਕਰ ਲਈ, ਮਤਲਬ ਉਹ ਕਿਲੋ 2 ਕਿਲੋ ਆਪ ਲੈ ਕੇ ਜਾਂਦਾ ਵਾ।
ਜੀ।
ਔਰ ਜਿਸ ਅਸੀਂ ਜਗ੍ਹਾ ਤੇ ਖੜੇ ਹੋਏ, ਇੱਥੋਂ ਦੇ ਪ੍ਰਧਾਨ ਸਾਹਿਬ ਆਪਣਾ ਹਰਪਾਲ ਸਿੰਘ ਖਾਲਸਾ ਜੀ ਨੇ ਬਹੁਤ ਚਾਹ ਦੀ ਮੇਰੀ ਫੇਮਸ ਉਹਨਾਂ ਨੇ ਕੀਤਾ। ਕਿਸੇ ਟ੍ਰਿਪ ਦੇ ਦੌਰਾਨ ਉਹ ਦਿੱਲੀ ਗਏ ਹੋਏ ਸੀਗੇ, ਤਾਂ ਉੱਥੇ ਉਹਨਾਂ ਨੇ ਕਿਸੇ ਹੋਟਲ ਦੇ ਵਿੱਚ ਚਾਹ ਪੀਤੀ, ਤਾਂ ਮਤਲਬ ਉੱਥੇ ਉਹਨਾਂ ਦੇ ਜਿਹੜੇ ਨਾਲ ਮਿੱਤਰ ਸੀਗੇ ਉਹਨਾਂ ਨੂੰ ਚਾਹ ਨਹੀਂ ਚੰਗੀ ਲੱਗੀ। ਤਾਂ ਸਾਡੇ ਉਹ ਖਾਲਸਾ ਜੀ ਥੋੜ੍ਹੀ ਜਿਹੀ ਚਾਹ ਆਪਣੀ ਪੁੜੀ ਦੇ ਵਿੱਚ ਪਾ ਕੇ ਲਗਾਏ ਹੋਏ ਸੀਗੇ। ਉਹਨਾਂ ਨੇ ਕਿਹਾ ਵੀ ਮਿੱਤਰ ਪਿਆਰੇ, ਆਹ ਚਾਹ ਸਾਡੀ ਬਣਾ ਕੇ ਦੇ। ਤਾਂ ਉਹਨਾਂ ਨੇ ਮੇਰੀ ਚਾਹ ਦੇ 2 ਚਮਚੇ ਪਾਏ, ਮਤਲਬ 5-7 ਕੱਪਾਂ ਦੇ ਵਿੱਚ ਅੱਧਾ ਕੁ ਚਮਚਾ ਉਹਨਾਂ ਨੇ ਚਮਚਾ ਕੁ ਤਕਰੀਬਨ ਪਾਤਾ। ਤਾਂ ਉਹ ਚਾਹ ਪੀ ਕੇ ਜੀ ਮਤਲਬ ਉਹਨਾਂ ਨੂੰ ਆਨੰਦ ਆਇਆ। ਤੇ ਹੁਣ ਜੇ ਗੱਲ ਕਰੀਏ ਜੀ, ਆਹ ਸਾਡੇ ਕੋਲ ਇਹ ਦੇਸੀ ਸੌਂਫ, ਜਿਵੇਂ ਆਮ ਸੌਂਫ ਨੂੰ ਕਲਰ ਚੜੇ ਹੁੰਦੇ ਆ, ਕੋਟਡ ਹੁੰਦੀ ਆ, ਮਤਲਬ ਇਹ ਦੇਸੀ ਤਰੀਕੇ ਦੀ ਸੌਂਫ ਆ, ਇਹਨੂੰ ਕੋਈ ਕੋਟਡ ਨਹੀਂ ਗੀ, ਨੈਚੁਰਲੀ ਆ। ਆਹ ਆਪਣੇ ਕੋਲੇ ਮਿਸ਼ਰੀ ਤੋਂ ਤਿਆਰ ਕੀਤੀ ਹੋਈ ਚੀਨੀ ਆ।
ਜਿਵੇਂ ਆਮ ਚਾਹ ਨੂੰ ਆਪਣਾ ਦੂਜੀ ਖੰਡ ਨੂੰ ਸਲਫਰ ਦੇ ਵਿੱਚ ਮਤਲਬ ਉਹਨੂੰ ਪੁੱਠ ਕੋਟਡ ਕੀਤਾ ਜਾਂਦਾ, ਇਹਨੂੰ ਕੋਈ ਨਹੀਂ। ਮਿਸ਼ਰੀ ਤੋਂ ਤੁਹਾਨੂੰ ਧਾਗੇ ਵਾਲੀ ਮਿਸ਼ਰੀ ਦੇ ਵਿੱਚ ਨੈਚੁਰਲੀ ਹੁੰਦੀ ਉਹ ਚੀਜ਼, ਤਾਂ ਇਹਨੂੰ ਤੁਸੀਂ ਜੂਸ ਵਗੈਰਾ 'ਚ, ਸਕੰਜਵੀ ਵਗੈਰਾ 'ਚ, ਚਾਹ ਵਗੈਰਾ 'ਚ ਤੁਸੀਂ ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਔਰ ਇਹ ਸਾਡਾ ਗੁੜ ਤੋਂ ਤਿਆਰ ਕੀਤਾ ਹੋਇਆ ਤੋਸ਼ਾ, ਠੀਕ ਹੈ ਨਾ? ਔਰ ਇਹਨੂੰ ਸੌਂਫ ਵਗੈਰਾ ਲੱਗਦੀ ਹੈ, ਇਹੀ ਸੌਂਫ ਲੱਗਦੀ ਆ। ਔਰ ਗੁੜ ਇਹਨੂੰ ਦੇਸੀ ਔਰਗੈਨਿਕ ਲੱਗਦਾ ਆ ਔਰ ਵਧੀਆ ਘਿਓ ਦੇ ਵਿੱਚ ਤਿਆਰ ਕੀਤਾ ਹੋਇਆ। ਇਹਦੇ 'ਚ ਕੋਈ ਹੌਂਕ ਨਹੀਂ। 15 ਤੋਂ 20 ਦਿਨ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਆ।
ਠੀਕ।
ਠੀਕ ਹੈ ਜੀ। ਇਹ ਮੱਠੀ ਹੁੰਦੀ ਹੈ, ਜਿਵੇਂ ਆਮ ਚਾਹ ਮਤਲਬ ਮੱਠੀਆਂ ਦੇ ਵਿੱਚ ਜਿਵੇਂ ਆਮ ਹੌਂਕ ਮਾਰਦਾ ਵਾ, ਜਿੱਦਾਂ ਹੱਥਾਂ ਨੂੰ ਘਿਓ ਲੱਗ ਗਿਆ, ਇਹਦੇ ਤੁਸੀਂ ਬਿਲਕੁਲ ਵੀ ਇਦਾਂ ਦੀ ਕੋਈ ਵੀ ਪ੍ਰੋਬਲਮ, ਜਿੱਦਾਂ ਮਰਜ਼ੀ ਨਾਰਮਲ ਤਰੀਕੇ ਨਾਲ ਤੁਸੀਂ ਖਾ ਸਕਦੇ ਆ।
ਠੀਕ ਹੈ।
ਔਰ ਆਹ ਚਨੇ ਹੁੰਦੇ ਆ ਜੀ ਆਪਣੇ ਕੋਲੇ। ਚਨਿਆਂ ਦੀ ਖਾਸ ਇਹ ਹੈ ਕਿ ਇਹਦੇ 'ਚ ਕੈਲਸ਼ੀਅਮ ਤੇ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੈ। ਜਿਨ੍ਹਾਂ ਨੂੰ ਸ਼ੂਗਰ ਵਗੈਰਾ ਹੁੰਦੀ ਆ, ਤਾਂ ਇਹਦੇ 'ਚ ਇੱਕ ਵੀ ਰੋੜ ਵਾਲਾ ਦਾਣਾ ਨਹੀਂਗਾ। ਤਿਆਰ ਕਰਦੇ ਸਮੇਂ ਇਹਨਾਂ ਨੂੰ ਇੱਕ ਅੱਧੇ ਦਾਣੇ ਨੂੰ ਸੇਕ ਵੱਧ ਲੱਗ ਗਿਆ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ। ਮਤਲਬ ਮੇਰੇ ਵੱਲੋਂ ਇਹਦੇ 'ਚ ਕੋਈ ਰੋੜ ਵਾਲਾ ਦਾਣਾ ਨਹੀਂ ਹੋਊਗਾ। ਤੁਸੀਂ ਭਲਾ ਅੱਖਾਂ ਮੀਚ ਕੇ ਖਾਈ ਚੱਲਿਓ, ਕੋਈ ਪ੍ਰੋਬਲਮ ਨਹੀਂ ਗੀ। ਤੇ ਖਾਣ 'ਚ ਬਿਲਕੁਲ ਸੌਫਟ ਹੋਣਗੇ। ਜਿਨ੍ਹਾਂ ਦੇ ਬਜ਼ੁਰਗ ਦੰਦ ਨਹੀਂ ਹੁੰਦੇ ਮੂੰਹ 'ਚ, ਉਹ ਵੀ ਇਹਨੂੰ ਨਾਰਮਲ ਤਰੀਕੇ ਨਾਲ ਖਾ ਸਕਦੇ ਆ।
ਕੀ ਨਾਮ ਹੈ ਜੀ?
ਨਾਮ ਮੇਰਾ ਗੁਰਮੇਲ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਸਮਾਧ ਭਾਈ ਹੈ ਜੀ।
ਅੱਛਾ, ਜਿਹੜਾ ਤੁਸੀਂ ਆਹ ਸਟਾਲ ਲਾਈ ਹੈ, ਕਾਹਦੀ ਸਟਾਲ ਲਾਈ ਹੈ?
ਇਹ ਮੇਰਾ ਆਪਣਾ ਗੁੜ ਤੇ ਸ਼ੱਕਰ ਹੈ ਮੇਰਾ ਆਪਦਾ ਖੇਤ ਹੈਗਾ, ਔਰਗੈਨਿਕ ਮੇਰਾ ਖੇਤ ਹੈਗਾ।
ਹਾਂਜੀ।
ਉਹਨੂੰ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਗੀ। ਇਹਦੇ ਵਿੱਚ ਕੋਈ ਕੈਮੀਕਲ ਕਿਸੇ ਵੀ ਕਿਸਮ ਦਾ ਯੂਜ਼ ਨਹੀਂ ਕੀਤਾ, ਜਿਹੜਾ ਕੋਈ ਬੰਦਾ ਕਿਸੇ ਵੀ ਲੈਬੋਰਟਰੀ ਟੈਸਟ ਕਰਾ ਸਕਦਾ ਹੈਗਾ।
ਠੀਕ ਹੈ ਜੀ।
ਤੇ ਆਹ ਅਚਾਰ ਵਗੈਰਾ ਇਹ ਆਪਣੇ ਮਿੱਤਰ ਤਿਆਰ ਕਰਦੇ ਹੈਗੇ।
ਹਾਂਜੀ।
ਤੇ ਆਹ ਵੀ ਆਪਣੇ ਮਿੱਤਰ ਤਿਆਰ ਕਰਦੇ ਹੈਗੇ। ਆਹ ਨਾਰੀਅਲ ਤੇਲ ਆ ਜੀ। ਮੇਰਾ ਪ੍ਰੋਡਕਟ ਮੇਨ ਮਤਲਬ ਵੀ ਆਹ ਗੁੜ ਤੇ ਸ਼ੱਕਰ ਆ ਜੀ। ਹਾਂ ਜੀ, ਮੇਰਾ ਆਹ ਤੇਲ ਵੀ ਆਪਣੇ ਮਿੱਤਰ ਕਰਦੇ ਆ ਜੀ। ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਹਾਂ, ਇਹ ਮਤਲਬ ਆਪਣਾ ਕੱਚੀ ਘਾਣੀ ਦਾ ਤੇ ਕੋਹਲੂ ਦਾ ਕੱਢਿਆ ਪਿਆ। ਹਾਂ, ਸਪੈਲਰ ਦਾ ਤੇਲ ਨਹੀਂ ਇਹ। ਠੀਕ ਹੈ ਜੀ।
ਰੇਟ ਦਾ ਕਿੰਨਾ ਕੁ ਫਰਕ ਆ ਜੀ?
ਰੇਟ ਦਾ ਹੈਗਾ ਜੀ 30-40 ਰੁਪਈਆਂ ਦਾ ਫਰਕ ਹੈਗਾ।
ਅੱਛਾ, ਸ਼ੱਕਰ ਦਾ।
ਔਰਗੈਨਿਕ ਹੈ ਮਤਲਬ ਵੀ ਔਰਗੈਨਿਕ ਪ੍ਰੋਡਕਟ ਮਤਲਬ ਘੱਟ ਨਿਕਲਦਾ ਗਾ ਤੇ ਇਸ ਕਰਕੇ ਇਹਦਾ ਰੇਟ ਹਾਈ ਹੁੰਦਾ ਗਾ। ਹਾਂ, ਜਿਹੜਾ ਬਾਜ਼ਾਰੂ ਵਾਲਾ, ਬਾਜ਼ਾਰ ਦਾ ਜ਼ਹਿਰੀਲਾ ਤੇ ਖੰਡ ਵਾਲਾ ਗੁੜ ਵਗੈਰਾ ਜੋ ਬਣਦਾ ਗਾ ਮਤਲਬ ਵੀ, ਤੇ ਉਹਦਾ ਰੇਟ ਸਸਤਾ ਗਾ।
ਤੇ ਸਰੋਂ ਦਾ ਤੇਲ ਦਾ ਕੀ ਰੇਟ ਹੈ?
ਸਰੋਂ ਦਾ ਤੇਲ 170 ਰੁਪਏ ਲੀਟਰ ਆ ਜੀ। ਹਾਂ ਹਾਂ, ਤੇ ਕੱਚੀ ਘਾਣੀ ਦਾ ਗਾ, ਕੋਹਲੂ ਦਾ ਕੱਢਿਆ ਹੋਇਆ ਗਾ।
ਤੇ ਬਾਜ਼ਾਰ ਦੇ ਵਿੱਚ ਦੂਸਰੇ ਤੇਲ ਦਾ ਕੀ ਰੇਟ ਹੈ ਇਹਦਾ?
ਦੂਸਰੇ ਦਾ ਹੋਊਗਾ ਜੀ 130 40।
ਤੁਹਾਡਾ 170?
170।
30-40 ਰੁਪਏ ਦਾ ਫਰਕ।
ਹਾਂਜੀ ਹਾਂਜੀ, ਉਹ ਮਿਕਸ ਹੋ ਕੇ ਆਉਂਦਾ ਜੀ। ਪਾਮ ਆਇਲ ਵਗੈਰਾ, ਹੋਰ ਵਗੈਰਾ ਕਈ ਕੁਛ ਪੈਂਦਾ ਗਾ ਮਤਲਬ। ਇਹਦੇ ਵਿੱਚ ਕੁਛ ਨਹੀਂ ਹੈ ਮਤਲਬ, ਬਾਕੀ ਸਪੈਲਰ ਦੇ ਹੈਗੇ, ਇਹ ਕੋਹਲੂ ਦਾ ਗਾ। ਹਾਂ, ਕੱਚੀ ਘਾਣੀ ਦਾ ਤੇਲ। ਠੀਕ ਹੈ, thank you, ਧੰਨਵਾਦ ਤੁਹਾਡਾ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਣਾ ਦਸ਼ਮੇਸ਼ ਪਾਰਕ ਵਿੱਚ ਸਵੈ ਰੁਜ਼ਗਾਰ ਬਾਜ਼ਾਰ ਲੱਗਾ ਹੋਇਆ ਜੀ ਤੇ ਮੇਰਾ ਪਿੰਡ ਘੱਲ ਕਲਾਂ ਹੈਗਾ ਜੀ ਤੇ ਮੈਂ ਆਪਣੇ ਇਸ ਬਾਜ਼ਾਰ ਦੇ ਵਿੱਚ ਵੱਖ-ਵੱਖ ਪ੍ਰੋਡਕਟ ਲੈ ਕੇ ਆਇਆ ਹੋਇਆ ਹੈਗਾ, ਜਿਹਦੇ ਵਿੱਚ ਔਰਗੈਨਿਕ ਕਣਕ ਦਾ ਆਟਾ ਹੈਗਾ ਜੀ, ਮੱਕੀ ਦਾ ਆਟਾ ਹੈਗਾ ਜੀ, ਬਾਜਰੇ ਦਾ ਆਟਾ ਹੈਗਾ, ਗੁੜ ਆ, ਸ਼ੱਕਰ ਆ ਜੀ, ਅਤੇ ਰਾਜਸਥਾਨੀ ਦਾਲਾਂ ਹੈਗੀਆਂ ਜੀ, ਅਤੇ ਲਾਲ ਮਿਰਚ ਅਤੇ ਹਲਦੀ, ਨਮਕ, ਫਿਰ ਆਪਣਾ ਵੇਸਣ ਹੈਗਾ ਜੀ।
ਹਾਂਜੀ।
ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਜੀ, ਛੋਲਿਆਂ ਦਾ ਆਟਾ ਜੀ ਆਪਣਾ।
ਠੀਕ ਹੈ ਜੀ।
ਆਹ ਦੇਖੋ ਜੀ, ਬਿਲਕੁਲ 100% ਇਹ ਸ਼ੁੱਧ ਹੈ ਜੀ ਬਿਲਕੁਲ।
ਅੱਛਾ, ਇਹ ਜਿਹੜਾ ਕਾਰੋਬਾਰ ਤੁਸੀਂ ਕਰ ਰਹੇ ਆ ਔਰਗੈਨਿਕ, ਇਹ ਕਿੰਨੇ ਚਿਰ ਤੋਂ ਕਾਰੋਬਾਰ ਕਰ ਰਹੇ ਹੋ?
ਇਹ ਸਰ ਅਸੀਂ 2 ਸਾਲ ਹੋ ਗਏ ਨੇ ਲਗਭਗ ਸਾਨੂੰ ਜੀ। ਅਸੀਂ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਜੀ ਕਿਸਾਨ ਬਾਜ਼ਾਰ ਦੇ ਨਾਂ 'ਤੇ ਸ਼ੁਰੂ ਕੀਤਾ ਸੀਗਾ ਜੀ 10 ਤਰੀਕ ਤੋਂ। 10 ਤਰੀਕ 'ਤੇ ਅਸੀਂ ਲਾਉਂਦੇ ਸੀ ਆਪਣਾ ਸੈਕਟਰੀਏਟ ਕੋਲੇ ਜੀ ਆਪਣੀ ਸਬਜ਼ੀ ਮੰਡੀ ਹੈਗੀ ਆ, ਉੱਥੇ ਗੇਟ ਨੰਬਰ 1 'ਤੇ ਜੀ।
ਹਾਂਜੀ।
ਉੱਥੋਂ ਫਿਰ ਹੌਲੀ ਹੌਲੀ ਜਿਸ ਤਰ੍ਹਾਂ ਵਨ ਬਾਈ ਵਨ ਕਰਕੇ ਜਦੋਂ ਸਾਨੂੰ ਹੁੰਗਾਰਾ ਮਿਲ ਗਿਆ ਜੀ, ਸ਼ਹਿਰ ਵਾਸੀਆਂ ਨੂੰ ਚੀਜ਼ਾਂ ਪ੍ਰੋਡਕਟ ਜਿਹੜੇ ਆਪਣੇ ਦੁਆਰਾ ਬਣਾਏ ਗਏ ਉਹ ਬਹੁਤ ਵਧੀਆ ਲੱਗੇ, ਤਾਂ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਹੁਣ ਤੁਸੀਂ ਇੱਥੇ ਤਾਂ ਲਾਉਂਦੇ ਹੋ ਅਤੇ ਥੋੜ੍ਹਾ ਜਿਹਾ ਇਉਂ ਕਰੋ ਵੀ ਇਸੇ ਬਾਜ਼ਾਰ ਨੂੰ ਤੁਸੀਂ ਅੱਗੇ ਵਧਾਓ। ਫਿਰ ਅਸੀਂ ਹਾਂਜੀ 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 ਇਹ ਮੁੜ ਕੇ ਫਿਰ ਉਹਦੇ ਵਿੱਚ ਅਸੀਂ ਸਰਕਾਰੀ ਦਾਇਰੇ ਦੇ ਵਿੱਚ DC ਸਾਹਿਬ, MLA ਸਾਹਿਬ, ਮੇਅਰ ਸਾਹਿਬ ਅਤੇ MC ਸਾਹਿਬ ਨਾਲ ਇਹਨਾਂ ਸਾਰਾ ਸਾਰੇ ਸਤਿਕਾਰਯੋਗ ਸਾਹਿਬਾਨਾਂ ਜੀ ਨਾਲ ਮੀਟਿੰਗ ਕੀਤੀ।
ਅੱਛਾ, ਜਾਣੀ ਕਿ ਲੋਕਾਂ ਦੀ ਪੁਰਜ਼ੋਰ ਮੰਗ ਤੇ ਇੱਥੇ ਲੈ ਕੇ ਆਏ।
ਮੀਟਿੰਗ ਦੌਰਾਨ ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਤੁਸੀਂ ਤੁਹਾਡਾ ਜਿਹੜਾ ਇਹ ਪ੍ਰੋਡਕਟ ਹੈਗੇ, ਅਸੀਂ ਉਹਨਾਂ ਨੂੰ ਵਰਤਣ ਨੂੰ ਵੀ ਦਿੱਤੇ, ਉਹਨਾਂ ਨੇ ਵਰਤੇ ਵੀ ਘਰੇ ਅਤੇ ਬਹੁਤ ਵਧੀਆ ਰਿਜ਼ਲਟ ਆਇਆ ਜੀ। ਫਿਰ ਅਸੀਂ ਇਹਨੂੰ ਦੂਜੀ ਟਰਮ ਇਹਦੀ ਸ਼ੁਰੂ ਕੀਤੀ ਹੈ ਜੀ, ਜਿਹਦੇ ਵਿੱਚ ਅਸੀਂ ਸਵੈ ਰੁਜ਼ਗਾਰ ਬਾਜ਼ਾਰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਇੱਥੇ ਹਾਜ਼ਰ ਹੋਏ ਹਾਂ। ਇਹ
ਅੱਛਾ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟਾਂ ਦੇ ਵਿੱਚ ਮਹਿੰਗੇ ਸਸਤੇ ਜਾਂ ਰੇਟ ਦੇ ਵਿੱਚ ਕਿੰਨਾ ਕੁ ਫਰਕ ਇਹਨਾਂ ਦਾ?
ਹਾਂਜੀ ਹਾਂਜੀ, ਰੇਟ ਦੇ ਵਿੱਚ ਸਰ ਜੇ ਆਪਾਂ ਗੱਲ ਕਰਦੇ ਹਾਂ ਤਾਂ ਕੋਈ ਜ਼ਿਆਦਾ ਨਹੀਂ ਹੈਗਾ। ਆਮ ਜਿਹੜਾ ਬਾਜ਼ਾਰ ਆਪਣਾ ਮਾਰਕੀਟ ਦਾ ਜਰਨਲ ਚੱਲ ਰਿਹਾ ਹੈਗਾ, ਉਹਦੇ ਨਾਲੋਂ ਸਿਰਫ 10-20 ਰੁਪਏ ਦਾ ਹੀ ਤਕਰੀਬਨ ਫਰਕ ਆ, ਕੋਈ ਜ਼ਿਆਦਾ ਨਹੀਂ ਹੈਗਾ ਜੀ।
ਇਸ ਜਗ੍ਹਾ ਤੇ ਇਹ 91ਵੀਂ ਸਟਾਲ ਆ ਤੁਹਾਡਾ, 91ਵਾਂ ਮੇਲਾ।
ਇਹ ਆਪਣਾ ਪੰਜਵਾਂ ਬਾਜ਼ਾਰ ਹੈ ਜੀ, ਇਹ ਅੱਜ ਪੰਜਵਾਂ ਬਾਜ਼ਾਰ ਲੱਗਾ ਹੋਇਆ ਜੀ ਇਹ, ਅਤੇ ਤਕਰੀਬਨ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਰ। ਹੁਣ ਸਾਨੂੰ ਅੱਗੇ ਅਸੀਂ ਨੈਕਸਟ ਜਿਹੜੇ ਹੈਗੀ ਜਿਹੜੀ ਪਹਿਲਾਂ ਆਪਾਂ ਟਰਮ ਕੱਢੀ ਜਿਹੜੀ ਹੈਗੀ ਹੈ ਜੀ ਗੋਦੇਵਾਲਾ ਸਟੇਡੀਅਮ ਕੋਲ ਜੀ, ਉੱਥੇ ਲਾ ਰਹੇ ਹਾਂ ਦਸ਼ਮੇਸ਼ ਪਾਰਕ ਆਪਣਾ ਸਵੈ ਰੁਜ਼ਗਾਰ ਬਾਜ਼ਾਰ ਜੀ, ਅਤੇ ਦੂਜਾ ਆਪਣਾ ਹੈਗਾ ਜੀ ਦਸ਼ਮੇਸ਼ ਪਾਰਕ ਵਿੱਚ, ਅਤੇ ਤੀਜਾ ਅਸੀਂ ਗੀਤਾ ਭਵਨ ਦੇ ਵਿੱਚ ਵੀ ਜਲਦੀ ਸ਼ੁਰੂ ਕਰ ਰਹੇ ਹਾਂ ਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਵੈਦ ਜਗਜੀਵਨ ਸਿੰਘ, ਜੀਵਨ ਜੋਤ ਆਯੁਰਵੈਦਿਕ ਆਪਣਾ ਕਲੀਨਿਕ ਦਾ ਨਾਮ ਆ। ਅਤੇ 14 ਸਾਲ ਤੋਂ ਮੈਂ ਰਿਹਾ ਜੀ ਰਾਜਸਥਾਨ ਨਗੌਰ ਦੇ ਵਿੱਚ। ਨਗੌਰ ਦੇ ਵਿੱਚ ਹੀ ਮੇਰੀ ਮੈਨੂਫੈਕਚਰ ਆ, ਜਿੱਥੇ ਮੇਰਾ ਸਾਰਾ ਔਰਗੈਨਿਕ ਪ੍ਰੋਡਕਟ ਤਿਆਰ ਹੁੰਦਾ।
ਤੇ ਕਿਹੜੇ ਪ੍ਰੋਡਕਟ ਲੈ ਕੇ ਆਓ ਤੁਸੀਂ?
ਪ੍ਰੋਡਕਟ ਸਾਰੇ ਆਪਣੇ ਕੋਲ ਔਰਗੈਨਿਕ ਆ, ਬਿਨਾਂ ਕੈਮੀਕਲ ਤੋਂ। ਬਾਜ਼ਾਰ ਦੇ ਵਿੱਚ ਵੀ ਇੱਕ ਨਾਭੀ ਤੇਲ ਵਿਕਦਾ, ਇੱਕ ਆਪਣੇ ਕੋਲ ਵੀ।
ਅੱਛਾ ਜੀ, ਕਾਹਦੇ ਲਈ ਸਰ ਜੀ?
ਇਹ 72,000 ਨਾੜੀ ਸਿਸਟਮ ਦੇ ਕੰਮ ਕਰਦਾ, ਜਿਹਦਾ ਪਹਿਲੇ ਦਿਨ ਤੋਂ ਨਤੀਜਾ ਲਾਈਵ।
ਜੀ।
ਬਾਜ਼ਾਰ ਦੇ ਵਿੱਚ ਜਿਹੜੇ ਨਾਭੀ ਤੇਲ ਵਿਕਦੇ ਆ, ਉਹ ਤਾਂ ਹੁਣ ਆਏ ਆ, ਮੈਂ ਇਹਨੂੰ 8 ਸਾਲ ਤੋਂ ਯੂਜ਼ ਕਰ ਰਿਹਾ ਆਪਣੇ ਮਰੀਜ਼ਾਂ 'ਚ।
ਤਾਗੇ ਵਾਲੀ ਮਿਸ਼ਰੀ ਹੈ ਜੀ, ਮਹੀਂ ਨੂੰ ਪੀਸ ਕੇ ਤਿਆਰ
ਤੁਹਾਡਾ ਆਪਣਾ ਤਿਆਰ ਕਰਿਆ ਹੋਇਆ?
ਆਪਣਾ ਖੁਦ ਦਾ ਤਿਆਰ ਕੀਤਾ, 82 ਤੇਲ ਪਾਏ ਵੇ ਇਹਦੇ ਵਿੱਚ।
ਕਰਕੇ ਦਿੱਤੀ ਹੈ ਜੀ
ਤੇ ਇਹਦਾ ਪ੍ਰਾਈਜ਼ ਕੀ ਹੈ, ਰੇਟ ਕੀ ਹੈ?
ਪ੍ਰਾਈਜ਼ ਕੁਆਲਿਟੀ ਦਾ ਰੇਟ ਨਹੀਂ ਹੁੰਦਾ।
ਜਿਹੜਾ ਹੁਣ ਮੰਨ ਲਓ ਕੰਮ ਹੀ ਮਹੀਨੇ ਬਾਅਦ ਕਰੇ ਠੀਕ ਹੈ, ਭਾਵੇਂ ਦੀ ਉਹ ਤੁਹਾਨੂੰ 400 ਦਾ ਮਿਲ ਜੇ, ਭਾਵੇਂ ਦੀ 200 ਦਾ ਮਿਲ ਜੇ, ਭਾਵੇਂ ਦੀ 300 ਦਾ ਮਿਲ ਜੇ, ਪਰ ਇਹਦਾ ਆਪਾਂ ਮਾਰਕੀਟ ਰੇਟ ਰੱਖਿਆ ਹੈਗਾ 1500।
ਜੀ, ਹਾਂਜੀ, 1500।
ਠੀਕ ਹੈ, ਕੁਆਲਿਟੀ ਦਾ ਰੇਟ ਨਹੀਂ ਹੁੰਦਾ।
ਜੀ।
ਕੈਂਸਰ ਆ, ਸ਼ੂਗਰ ਆ, ਗਠੀਆ, ਮਾਇਓਗ੍ਰੇਨ, ਪਿੱਤੇ ਦੇ ਵਿੱਚ ਪਥਰੀ ਆ, ਬੱਚੇਦਾਨੀ ਚ ਰਸੌਲੀ ਆ, ਜਾਂ ਬੱਚੇ ਕੁਪੋਸ਼ਣ ਪੈਦਾ ਹੋ ਰਹੇ ਆ, ਉਹਨਾਂ ਦਾ ਵਜਨ ਨਹੀਂ ਵੱਧਦਾ ਜਾਂ ਉਹਨਾਂ ਦੀ ਗਰੋਥ ਨਹੀਂ ਹੁੰਦੀ ਜਿੱਥੇ ਕੋਈ ਦਵਾਈ ਨਹੀਂ ਕੰਮ ਕਰਦੀ ਜਾਂ ਡਾਕਟਰਾਂ ਨੇ ਜਵਾਬ ਦਿੱਤਾ ਕਿ ਘਰੇ ਲੈ ਜਾਓ ਮਰੀਜ਼ ਨੂੰ, ਉੱਥੇ ਨਾਭੀ ਤੇਲ ਮੇਰਾ ਕੰਮ ਕਰਦਾ।
ਜੀ,
ਦਿੱਕਤ ਆ ਕਈਆਂ ਨੂੰ ਤੇਜ਼ਾਬ
ਲਾਈਵ ਗਾਰੰਟੀ ਦੇ ਕੇ ਮੈਂ ਮਰੀਜ਼ ਨੂੰ ਠੀਕ ਕਰਦਾ। ਮੇਰੇ ਕੋਲ ਜਿਹੜੇ DMC, PGI ਤੋਂ ਜਾਂ ਬੀਕਾਨੇਰ ਕੈਂਸਰ ਹਸਪਤਾਲ ਤੋਂ ਵਾਪਸ ਹੋਏ ਵੇ ਮਰੀਜ਼, ਉਹਨਾਂ ਦਾ ਆਪਣੇ ਕੋਲ ਇਲਾਜ ਚੱਲ ਰਿਹਾ ਜੀ।
ਉਹ ਆਪਣਾ ਕਈ ਰੂਪ ਧਾਰਨ ਕਰ ਲਏ, ਕਈ ਬਿਮਾਰੀਆਂ ਧਾਰਨ ਕਰ ਲਏ, ਉਹ ਵਿੱਚ ਕਈ ਤੇਜ਼ਾਬ ਦਾ ਰੂਪ ਵੀ ਧਾਰ ਲੈਂਦਾ।
ਇਸ ਤੋਂ ਇਲਾਵਾ ਹੋਰ ਕਿਹੜੇ ਪ੍ਰੋਡਕਟ ਆ ਤੁਹਾਡੇ ਕੋਲ?
ਹੋਰ ਆਪਣੇ ਕੋਲ ਸਪੈਸ਼ਲ ਸ਼ੂਗਰ ਦੇ ਲਈ ਹੈ ਜੀ। 6 ਮਹੀਨਿਆਂ ਦੇ ਵਿੱਚ ਆਪਾਂ ਗੋਲੀ ਵੀ ਛੁਡਾ ਦਿੰਦੇ ਹਾਂ ਅਗਲੇ ਦੀ, ਅਤੇ ਲਾਈਫ ਟਾਈਮ ਉਹਦੀ ਜਿਹੜੀ ਸ਼ੂਗਰ ਦੀ ਆ ਪੇਨ ਕਿਰਿਆ ਬਲੋਕੇਜ ਖੁੱਲ੍ਹ ਜਾਂਦੀ ਹੈ, ਠੀਕ ਹੈ, ਐਸੋਲੀਨ ਬਣਨ ਲੱਗ ਜਾਂਦੀ ਹੈ ਜੀ।
ਬਿਜ਼ਨਸ ਸ਼ੁਰੂ
ਅਤੇ ਬਾਕੀ ਆ ਬੱਚਿਆਂ ਲਈ ਇਮਿਊਨਿਟੀ ਬੂਸਟਰ ਆ, ਜਿਵੇਂ ਅੱਜ ਕੱਲ੍ਹ ਬੱਚੇ ਫਾਸਟ ਫੂਡ ਖਾ ਰਹੇ ਆ,
ਬ੍ਰਦਰ ਦੇ ਪ੍ਰੋਬਲਮ ਸੀਗੀ ਤੇਜ਼ਾਬ,
ਜੀ।
ਇਹਦੇ ਵਿੱਚ ਆਪਾਂ ਖਸਖਸ ਪਾਈ ਹੈ ਜੀ, ਕਾਲੀ ਖਸਖਸ,
15 ਮਿੰਟ ਚਾਹ ਪਾਈ ਦੀ ਰਹਿੰਦੀ ਆ।
ਕਾਲੀ ਖਸਖਸ ਪਾਈ ਹੈ ਇਹਦੇ ਵਿੱਚ। ਇਹਦੇ 'ਚ ਸਫੈਦ ਮੁਸਲੀ ਆ, ਅਸ਼ਵਗੰਧਾ ਹੈਗੀ, ਸਤਾਵਰ ਆ, ਜੈਫਲ। ਜਿਹੜੇ ਸਤਾਵਰ ਆ ਉਹ ਬੱਚਿਆਂ ਦੀ ਹਾਈਟ ਵਧਾਉਣ 'ਤੇ ਕੰਮ ਕਰਦਾ ਹੈਗਾ, ਠੀਕ ਹੈ, ਇਮਿਊਨਿਟੀ ਨੂੰ ਵੀ ਵਧਾਉਂਦਾ ਹੈਗਾ।
ਜੀ।
ਬਾਕੀ ਇੱਕ ਆਪਣੇ ਕੋਲ ਸਾਬਣ ਆ ਜੀ, ਇਹਦਾ 7.5 pH ਆ, ਠੀਕ ਹੈ ਜੀ। pH 'ਤੇ ਨਿਰਭਰ ਕਰਦਾ ਕਿ ਆਪਣੀ ਸਕਿਨ ਕਿਹੋ ਜਿਹੀ ਹੋ ਸਕਦੀ ਹੈ। ਇਹਦੇ ਕੁਦਰਤੀ ਚੀਜ਼ਾਂ ਪਾਈਆਂ ਗਈਆਂ, ਜਿਹਦੇ ਵਿੱਚ ਕੋਕੋਨਟ ਦਾ ਆਪਾਂ ਬੇਸ ਲਿਆ ਗਿਆ, ਇਹਦਾ ਮੁਲਤਾਨੀ ਮਿੱਟੀ ਪਾਈ ਆ, ਇਹਦੇ ਵਿੱਚ ਐਲੋਵੀਰਾ ਪਾਇਆ ਹੈਗਾ, ਹਲਦੀ ਪਾਈ ਆ ਇਹਦੇ ਵਿੱਚ, ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਖੁਸ਼ਬੂ ਵਧਾਉਣ ਖਾਤਰ ਚੰਦਨ ਪਾਇਆ ਗਾ। ਇਹ ਚੀਜ਼ਾਂ ਇਹਦੇ ਵਿੱਚ ਪਾਈਆਂ ਨੇ। ਅਤੇ ਬਾਕੀ ਆਪਣੇ ਕੋਲ ਦੰਦਾਂ ਵਾਲਾ ਦੰਦ ਮੰਜਣਾ, ਤੱਤਾ ਠੰਡਾ ਲੱਗਦਾ ਗਾ, ਮਸੂੜੇ ਫੁੱਲਦੇ ਆ, ਲਾਈਵ ਨਤੀਜਾ ਜੀ ਇਹਦਾ, ਠੀਕ ਹੈ। ਅਤੇ ਆਪਣੇ ਕੋਲ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਆ 100%, ਅਤੇ ਬਾਜ਼ਾਰ ਨਾਲੋਂ ਆਪਾਂ ਕੁਆਲਿਟੀ ਦੇਵਾਂਗੇ, ਕਿਉਂਕਿ ਜਿਹੜੀ ਆਪਣੀ ਤਕਨੀਕ ਆ ਉਹ ਅੱਜ ਦੀ ਤਕਨੀਕ ਆ, ਕਿਉਂਕਿ ਅੱਜ ਤੋਂ 40 ਸਾਲ ਪਹਿਲਾਂ ਜਿਹੜੀ ਤਕਨੀਕ ਸੀਗੇ, ਫਾਰਮੂਲੇ ਸੀਗੇ, ਉਹੀ ਅੱਜ ਬੈਦਨਾਥ, ਡਾਬਰ ਵਰਗੇ ਉਹੀ ਚਲਾਈ ਜਾਂਦੇ ਆ। ਜਿਹੜੀ ਅੱਜ ਦੀ ਤਕਨੀਕ ਆ, ਅੱਜ ਦੀ ਤਕਨੀਕ ਕੈਮੀਕਲ ਵਾਲੀਆਂ ਜ਼ਹਿਰਾਂ ਹਰ ਕੋਈ ਖਾ ਰਿਹਾ ਹੈਗਾ, ਠੀਕ ਹੈ। ਅਸੀਂ ਔਰਗੈਨਿਕ ਬਾਜ਼ਾਰ ਨੂੰ ਸ਼ੁਰੂ ਕੀਤਾ ਗਾ, ਸਵੇ ਰੋਜ਼ਗਾਰ ਬਾਜ਼ਾਰ ਮੋਗਾ, ਇੱਕ ਬਠਿੰਡਾ ਦੇ ਵਿੱਚ ਵੀ ਕਿਸਾਨ ਬਾਜ਼ਾਰ ਸ਼ੁਰੂ ਕੀਤਾ ਗਿਆ ਸੀ, ਅਤੇ ਇੱਥੇ ਵੀ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ ਹੈਗਾ। ਅਤੇ ਬਾਕੀ ਤੁਹਾਡਾ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਸਾਨੂੰ ਇਸ ਕਵਰ ਕੀਤਾ। ਧੰਨਵਾਦ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰਾ ਨਾਮ ਫੌਜਾ ਸਿੰਘ ਹੈ।
ਤੇ ਪਿੰਡ ਕਿਹੜਾ ਜੀ?
ਮੈਂ ਫਤਿਹਪੁਰ ਕੰਨਿਆ ਦਾ ਰਹਿਣ ਵਾਲਾ ਹਾਂ।
ਅੱਛਾ, ਤੁਸੀਂ ਇਹ ਕਿਹੜੀ ਸਟਾਲ ਲਾਈ ਇੱਥੇ?
ਆਪਾਂ ਸਬਜ਼ੀਆਂ ਸਾਰੀਆਂ ਔਰਗੈਨਿਕ ਲਾਈਆਂ ਨੇ, ਜਿਵੇਂ ਮੰਨ ਅਸੀਂ ਆਹ ਅਰਬੀ ਲੈ ਕੇ ਆਏ, ਗਾਜਰ ਹੈ, ਬੰਦ ਗੋਭੀ ਹੈ, ਮੇਥਾ, ਮੇਥੀ, ਸੁੰਗਰੇ ਆ, ਗੁੜ ਆ, ਆਲੂ ਆ, ਇਸ ਤਰ੍ਹਾਂ ਸਾਰੀਆਂ ਚੀਜ਼ਾਂ ਲਏ ਆ, ਲਸਣ, ਔਰਗੈਨਿਕ ਚੀਜ਼ ਸਾਰੀ ਹੈ ਆਪਣੀ।
ਕਿਹੜੀਆਂ ਕਿਹੜੀਆਂ ਸਬਜ਼ੀਆਂ ਲੈ ਕੇ ਆਏ ਜੀ? ਅੱਛਾ, ਆਹ ਕੀ ਚੀਜ਼ ਹੈ ਬਾਬਾ ਜੀ?
ਇਹ ਹਲਦੀ ਆ ਜੀ।
ਅੱਛਾ, ਇਹ ਹਲਦੀ ਹੈ।
ਹਾਂਜੀ ਹਾਂਜੀ, ਹਲਦੀ। ਇਹ ਮੰਨ ਲਓ ਜਿਵੇਂ ਹੁਣ ਕੋਈ ਪੀੜ ਦਰਦ ਹੋਵੇ ਤੇ ਇਹਨੂੰ ਉਬਾਲ ਕੇ ਪੀ ਲਓ ਦੁੱਧ 'ਚ ਕੱਚੇ ਦੇ, ਇਹ ਕੰਮ ਵਧੀਆ ਕਰਦੀ। ਇਵੇਂ ਸੁੰਢ ਆ।
ਅੱਛਾ, ਆਹ ਕੀ ਹੈ?
ਇਹ ਸੁੰਢ ਆ ਜੀ।
ਅੱਛਾ, ਇਹ ਸੁੰਢ ਹੈ।
ਹਾਂਜੀ, ਇਹ ਵੀ ਗਰਮ ਬਹੁਤ ਹੁੰਦੀ ਹੈ। ਚਾਹ 'ਚ ਪੀ ਲਓ, ਦੁੱਧ 'ਚ ਪੀ ਲਓ, ਜੋ ਵੀ।
ਕਿੰਨੇ ਚਿਰ ਤੋਂ ਤੁਸੀਂ ਆ ਰਹੇ ਹੋ ਬਾਬਾ ਜੀ ਇੱਥੇ?
ਮੈਨੂੰ ਨਾ ਤੀਜੀ ਚੌਥੀ ਸਾਲ ਹੋ ਗਈ ਇਹਨਾਂ ਨਾਲ ਬਾਈਆਂ ਨਾਲ ਜੁੜੇ ਨੂੰ।
ਜੀ।
ਤੇ ਮੇਰੀ ਔਰਗੈਨਿਕ ਸਬਜ਼ੀ 5.5 ਗ੍ਰਾਮ ਔਰਗੈਨਿਕ ਨਹੀਂ ਸਾਰੀ।
ਠੀਕ।
ਗੁੜ ਤੋਂ ਲੈ ਕੇ ਸਾਰੀ ਜੋ ਵੀ ਹੈ, ਸਾਡੇ ਕੋਲ ਕੰਪਨੀ ਵਾਲੇ ਜਾਂਦੇ ਨੇ, LIC ਵਾਲੇ, ਉਹਨਾਂ ਨੂੰ ਕਾਰਡ ਵੀ ਛਪਾ ਕੇ ਦਿੱਤੇ ਆ ਹੁਣ।
ਇਹ ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਆਪ, ਸਾਡਾ ਆਪ ਤਿਆਰ ਕੀਤਾ ਹੋਇਆ। ਸਾਡੀਆਂ ਵੀਡੀਓ ਬਣਾਈਆਂ ਨੇ, ਅੱਗੇ ਵੀ ਗਏ ਟੀਵੀ ਚੈਨਲ ਵਾਲੇ, ਹੁਣ ਵੀ ਜਾਂਦੇ ਨੇ, ਅੱਜ ਵੀ ਆਉਣ ਵਾਲੇ ਨੇ LIC ਵਾਲੇ, ਉਹ ਸਾਡੇ ਕੋਲ ਜਾਂਦੇ ਨੇ ਦੂਜੇ ਤੀਜੇ ਦਿਨ ਗੇੜਾ, ਕਿਉਂ ਸਾਰੀ ਸਬਜ਼ੀ ਦੇਖਦੇ ਨੇ, ਗੁੜ ਗਾੜ ਸਾਰਾ ਬਹੁਤ ਖੁਸ਼ ਹੁੰਦੇ ਨੇ। ਆਪਣਾ 5.5 ਕਨਾਲ ਥਾਂ ਜਿਹੜਾ ਨਾ ਸਾਰਾ ਹੀ 10 10 ਮਰਲੇ, 15 15 ਲਸਣ ਫਾਰਮੀ ਲੱਗਾ, ਦੂਜਾ ਦੇਸੀ ਵੀ, ਲਾਲ ਲਸਣ ਵੀ, ਇਹ ਸਾਰੀਆਂ ਚੀਜ਼ਾਂ ਸਬਜ਼ੀਆਂ ਔਰਗੈਨਿਕ ਨੇ। ਨਾਲੇ ਇਹ ਬਣਾ ਕੇ ਦੇਖੋ ਵੀ ਕਿਵੇਂ ਇਹ ਸਬਜ਼ੀ ਦਾ ਇੱਕ ਸਵਾਦ ਕੀ ਤੇ ਦੂਜਾ ਸ਼ਹਿਰ ਦੀ ਕੀ। ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ। ਦਵਾਈਆਂ ਵੀ ਮੇਰੀ ਆਪ ਦੀ ਤਿਆਰ ਕੀਤੀਆਂ ਨੇ।
ਜੀ।
ਮੰਨ ਲਓ ਜਿਵੇਂ ਤੁਲਸੀ ਦਾ ਤੇਲ ਆ, ਉਹ ਉਬਾਲ ਕੇ ਕੱਢਿਆ ਹੈ, ਅੱਕ ਦਾ ਕੱਢਿਆ ਹੈ, ਨਿੰਮ ਦਾ ਕੱਢਿਆ ਹੈ, ਤੇ ਹੋਰ ਪਾਥੀਆਂ ਦਾ, ਜਿਵੇਂ ਹੋਰ ਆਪਾਂ ਇਹਦੇ 'ਚ ਕੋਈ ਮੰਨ ਲਓ ਜ਼ਹਿਰੀਲੀ ਦਵਾਈ ਕੋਈ ਨਹੀਂ ਪਾਈਦਾ। ਜਦੋਂ ਲੋੜ ਪੈਂਦੀ ਉਦੋਂ ਇਹ ਦਵਾਈਆਂ ਦਾ ਛਿੜਕਾਅ ਕਰੀਦਾ। ਕੋਈ ਕੀੜਾ ਕੂੜੇ ਪਾਉਣ ਤੋਂ ਤਾਂ ਇਹ ਦੋਨੇ ਅੱਕ ਹੋ ਗਿਆ, ਨਿੰਮ ਹੋ ਗਈ, ਤੁਲਸੀ ਹੋ ਗਈ, ਇਹਨਾਂ ਸਪਰੇਅ ਕਰੀਦਾ। ਆਪਦੀਆਂ ਦਵਾਈਆਂ ਤਿਆਰ ਕੀਤੀਆਂ ਹੋਈਆਂ ਨੇ। ਉਹ ਬਸ ਇਹਨਾਂ ਵਾਹਿਗੁਰੂ।
ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਪੱਤੋ ਹੀਰਾ ਜੀ।
ਅੱਛਾ, ਤੇ ਤੁਸੀਂ ਵੀ ਇੱਥੇ ਆਹ ਸਵੈ ਰੁਜ਼ਗਾਰ ਬਾਜ਼ਾਰ ਮੋਗਾ ਵਿਖੇ ਆਏ ਹੋ?
ਮੈਂ ਯਾਰ ਇੱਕ ਵਾਰੀ ਮੋਗੇ ਆਇਆ ਨਾ, ਵੀਰੇ ਤੋਂ ਚਾਹ ਲੈ ਗਿਆ ਘਰੇ ਆਹ।
ਅੱਛਾ ਜੀ।
ਜਦੋਂ ਚਾਹ ਪੱਤੀ ਲੈ ਗਿਆ ਤੇ ਇਹਦਾ ਰਿਜ਼ਲਟ ਬਹੁਤ ਵਧੀਆ ਆਇਆ।
ਅੱਛਾ।
ਤੇ ਅੱਜ ਮੈਨੂੰ ਸਪੈਸ਼ਲ ਫੇਰ ਇੱਥੇ ਮੋਗੇ ਆਉਣਾ ਪਿਆ।
ਅੱਛਾ, ਅੱਜ ਕੀ ਕੀ ਸਮਾਨ ਖਰੀਦਾ ਤੁਸੀਂ?
ਅੱਜ ਇੱਕ ਤਾਂ ਛੋਲੇ ਵੀਰੇ।
ਅੱਛਾ।
ਤੇ ਬਾਕੀ ਆ ਨਮਕੀਨ ਲਿਆ ਬਾਈ ਹੁਣ ਤੋਂ।
ਅੱਛਾ।
ਇਹ ਬਹੁਤ ਵਧੀਆ ਰਿਜ਼ਲਟ ਇਹਦਾ।
ਠੀਕ ਹੈ ਜੀ।
ਤੇ ਇੱਕ ਮੈਂ ਲੈ ਕੇ ਚੱਲਿਆ, ਆਟਾ ਲੈ ਕੇ ਚੱਲਿਆ।
ਅੱਛਾ।
ਚਾਹ ਵਾਲਾ ਮਸਾਲਾ ਤੇ ਆਹ ਗੁੜ ਇਹਨਾਂ ਦਾ ਆਪਦਾ ਤਿਆਰ ਕੀਤਾ ਵਾ।
ਗੁੜ ਦਾ ਰਿਜ਼ਲਟ ਕਿੱਦਾਂ?
ਗੁੜ ਦਾ ਰਿਜ਼ਲਟ ਬਹੁਤ ਵਧੀਆ ਤੇ ਬਾਈ ਮਾੜਾ ਜਿਹਾ ਬਸ ਖਾ ਲਗੇ। ਜੋ ਜੀ ਬਰਫੀ ਖਾ ਲਈ, ਜੋ ਜਿਹਾ ਗੁੜ ਖਾ ਲਿਆ, ਇਹੋ ਜਿਹਾ ਟੇਸਟ ਇਹਦਾ।
ਠੀਕ ਹੈ।
ਤੇ ਬਾਕੀ ਇਹਨਾਂ ਵੀਰੇ ਹੁਣਾਂ ਤੋਂ ਆਹ ਲੈ ਕੇ ਜਾਣਾ ਆਪਾਂ ਸ਼ਹਿਦ, ਛੋਟੀ ਮੱਖੀ ਦਾ।
ਅੱਛਾ, ਦੇਸੀ ਸ਼ਹਿਦ ਹੈ?
ਦੇਸੀ ਸ਼ਹਿਦ। ਇੱਕ ਜਰਾ ਐ ਆ ਵੀਰੇ, ਪਤਾ ਕੀ ਆ ਵੀ ਦੇਖ ਮੈਂ ਸੌਦਾ ਤਾਂ ਲਿਆ 1500 2000 ਰੁਪਏ ਦਾ ਅੱਜ ਵੀ, ਪਰ ਮੈਨੂੰ ਮੋਗੇ ਆਉਣਾ ਪਿਆ।
ਅੱਛਾ।
ਵੀ ਜੇ ਇਹੀ ਬਾਜ਼ਾਰ ਆਪਣੇ ਜਾਂ ਨਿਹਾਲ ਸਿੰਘ ਵਾਲੇ ਆਪਣੇ ਪਿੰਡ ਲੱਗ ਜਾ ਕਰੇ ਪੱਤੋ ਹੀਰਾ, ਤਾਂ ਬਹੁਤ ਵਧੀਆ। ਅੱਜ ਮੈਨੂੰ ਪਤਾ ਵੀ ਇਹ ਚੀਜ਼ਾਂ ਵਧੀਆ ਤੇ ਇੱਥੇ ਹੋਰ ਵੀ ਲੋਕ ਖਾਣਗੇ, ਵਧੀਆ ਰਹਿਣਗੇ, ਨਾਲੇ ਸਿਹਤ ਦਾ ਖਿਆਲ ਰੱਖਣਗੇ।
ਠੀਕ ਹੈ।
ਧੰਨਵਾਦ, ਮਿਹਰਬਾਨੀ। ਹਾਂਜੀ ਸਰ ਜੀ, ਕੀ ਨਾਮ ਆ ਜੀ?
ਸਰਜੀਤ ਸਿੰਘ।
ਤੇ ਪਿੰਡ ਕਿਹੜਾ ਜੀ?
ਪਿੰਡ ਤਾਂ ਮੈਂ ਇੱਥੇ ਮੋਗੇ ਰਹਿੰਦਾ, ਐਸਡੀਓ ਰਿਟਾਇਰਡ ਹਾਂ।
ਅੱਛਾ ਸਰ ਜੀ, ਜਿਹੜਾ ਸਵੈ ਰੁਜ਼ਗਾਰ ਬਾਜ਼ਾਰ ਆ ਮੋਗਾ ਆਹ ਦਸ਼ਮੇਸ਼ ਨਗਰ, ਦਸ਼ਮੇਸ਼ ਪਾਰਕ ਦੇ ਵਿੱਚ ਲੱਗਿਆ ਜੀ, ਹਨਾ?
ਹਾਂਜੀ।
ਤੁਸੀਂ ਇੱਥੇ ਖਰੀਦੋ ਫਰੋਖਤ ਕਰਨ ਆਏ ਹੋ ਨਾ?
ਹਾਂਜੀ।
ਇਹਦੇ ਬਾਰੇ ਜਾਣਕਾਰੀ ਕਰਿਓ, ਕੀ ਖਰੀਦਿਆ ਅੱਜ ਤੁਸੀਂ ਜੀ?
ਅਸੀਂ ਇੱਕ ਤਾਂ ਚਾਹ ਪੱਤੀ ਲਈ ਹੈ, ਚਾਹ ਪੱਤੀ ਕਹਿੰਦੇ ਬਹੁਤ ਵਧੀਆ ਹੈ।
ਜੀ।
ਚਾਹ ਪੱਤੀ ਲਈ ਹੈ, ਸੌਂਫ ਲਈ ਹੈ।
ਹਾਂਜੀ।
ਅਚਾਰ ਲਿਆ ਤੁੱਕਿਆਂ ਦਾ, ਬਹੁਤ ਜ਼ਿਆਦਾ ਸਵਾਦ ਆ, ਮੱਠੀਆਂ ਲਈਆਂ।
ਹਾਂਜੀ।
ਇੱਥੇ ਸਾਰਾ ਕੁਝ ਹੀ ਨਰੋਲ ਚੀਜ਼ ਵਧੀਆ ਮਿਲਦੀ ਹੈ।
ਅੱਛਾ, ਜਿਹੜੀ ਆਮ ਅਤੇ ਖਾਸ ਪਬਲਿਕ ਆ, ਉਹਨਾਂ ਨੂੰ ਇਹਦੇ ਪ੍ਰਤੀ ਜਿਹੜਾ ਔਰਗੈਨਿਕ ਇਹ ਲੱਗੀ ਹੋਈ ਆ ਸਟਾਲ, ਇਹਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਸਾਰੀਆਂ ਔਰਗੈਨਿਕ ਚੀਜ਼ਾਂ ਹੀ ਲੈਣੀਆਂ ਚਾਹੀਦੀਆਂ।
ਜੀ।
ਇਹਨਾਂ ਦੇ ਵਧੀਆ ਬਾਹਰ ਤੱਕ ਸਾਰਾ ਕੁਝ ਹੀ ਮਿਲਿਆ ਆਉਂਦਾ ਹੈ। ਬਹੁਤ ਮਾੜੀ ਰੇਹ ਪਾਉਂਦੇ ਆ, ਉਹ ਸਪਰੇਅ ਕਰਦੇ ਆ।
ਜੀ।
ਇੱਥੇ ਨਰੋਲ ਚੀਜ਼ਾਂ ਮਿਲਦੀਆਂ, ਇੱਥੋਂ ਹੀ ਲੈਣੀਆਂ ਚਾਹੀਦੀਆਂ, ਭਾਵੇਂ ਮਹਿੰਗੀ ਹੋਵੇ ਭਾਵੇਂ।
ਧੰਨਵਾਦ, ਮਿਹਰਬਾਨੀ। ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।